ਇਹ ਤਾਂ ਇਹਦੇ ਕਹਿ ਦੇ ਕਰ ਰਹੀ ਨੀ ਗਰੀਬ ਹੈ ਗਿਆ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾਲ ਲਗ ਹੀ ਕੰਮ ਕਰਦੇ ਰਹੇ ਜਿਵੇਂ ਮੇਰਾ ਘਰ ਵਾਲਾ ਮੈਂ ਵੀ ਕਰਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗ ਮੈਂ ਭਰਤੀ ਦੁਗੜ ਮੋ ਪਿਆਹਾ ਤੇਲਾ ਰੱਖਿਆ ਸਾਰਾ ਆਕੋ ਸਸਵਾ ਹੋ ਗਿਆ ਸਾਰਾ ਕੋਸੀ ਆੱਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕਹਿ ਪੇਕੇ ਚਲ ਗਈ ਹਾਂ ਤੇ ਮਗਰ ਅੱਗ ਲੱਗ ਗਈ ਮੇਰੇ ਘਰ ਨੂੰ ਸਾਰਾ ਕੁਛ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈ ਮੈਨੂੰ ਜਾਂ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤਤ ਕਰੋ ਕੱਖ ਵੀ ਨਹੀਂ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਮੇ ਜੋੜ ਜਤਾ ਕਰਕੇ ਇਹ ਸਮਾਨ ਬਣਾਇਆ ਕੱਖ ਨਹੀਂ ਮਜਿਆ ਮੇਰਾ ਤੇ ਜਾਂ ਤੇ ਮੇ ਜੋ ਸਰਕਾਰ ਮਤ ਕਰੇ ਅੱਗੇ ਤੱਕ ਅੱਗੇ ਦਾ ਕਾਰਨ ਕੀ ਲੱਗਦਾ ਤੁਹਾਨੂੰ ਅੱਗੇ ਚੰ ਚੱਕੇ ਲੱਗੀ ਆ ਜਾਂ ਇਹ ਘਰ ਹੈ ਨਹੀਂ ਕਾਗ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਸਾਡਾ ਸਾਰਾ ਸਮਾਨ ਸਾਗ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਡਰ ਤੋਂ ਬਚਣੀ ਇਹ ਮੇਰੇ ਨਿਆਣੇ ਪੱਚ ਜਾਣ ਨਵਾਣੇ ਪਚਉਂਦੀ ਟੋਨੀ ਮੇਰਾ ਸਮਾਨ ਸੜਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕਮਲੀ ਤੱਕ ਨਹੀਂ ਬਚੀ ਰਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੇ ਸਰਕਾਰ ਮਤ ਕਰੇ ਮੈਨੂੰ ਗਰੀਬਾਂ ਨੂੰ ਕੁਛ ਦੋ ਇਹ ਸਦ ਕੁਛ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਤੇ ਆਪਾਂ ਤੇ ਸ਼ਹਿਰ ਚੱਲ ਗਈ ਹੀ ਲੜਾਈ ਦਾ ਮੂਹ ਬਣਿਆ ਹੀ ਆਪਾਂ ਸੋਚੇ ਚਲੋ ਇੱਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚੱਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਉਹਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇਰੇ ਆ ਚੱਕਰ ਮਾਰਨ ਉਹ ਪਿੰਡ ਰਹਿੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅਗ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿੱਧੇ ਸਿੱਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਵੇਖਿਆ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ ਐਂਬੂਲੈਂਸ ਆ ਲਈ ਮੁੱਕ ਗਈ ਤੇ ਫਾਇਰ ਬ੍ਰਿਗੇਡ ਆਣਗੇ ਫਾਇਰ ਬ੍ਰਿਗੇਡ ਹਾਂ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਪ ਉਹਨਾਂ ਨੇ ਬੁਝਾਈਏ ਡੇਰਾ ਬੰਦ ਸੀ ਡੇਰਾ ਬੰਦ ਸੀ ਕਿ ਦਰਵਾਜ਼ਾ ਇੱਕ ਖੁੱਲਾ ਹੀ ਤਾਲਾ ਲੱਗਾ ਇੱਕ ਤੱਕ ਤਾ ਖੁੱਲਾ ਹੀ ਜਿੱਦਾਂ ਮਿਲਗੇ ਸ਼ਰਾਰਤੀ ਅੰਸਰ ਕਹਿੰਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ ਰੱਬ ਜਾਣੇ ਕੀ ਕਰ ਸਕਦੇ ਆ ਮਾ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦੇ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲਗੇ ਜਿੱਦਾਂ ਇਹਨਾਂ ਲਾਗਤ ਬਾਜੀ ਹੀ ਪਿੱਛੇ ਜੀ ਝਗੜਾ ਹੋਇਆ ਹੈ ਸਾਡਾ ਹਾਂ ਹਾਂ ਆਹ ਹਨੂਦ ਦੇ ਸ਼ੱਕ ਹੈ ਹੋਰ ਤਾਂ ਕੋਈ ਪਿੰਡ ਤੇ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤਾਂ 40-45 ਸਾਲ ਹੋ ਗਏ ਇੱਥੇ ਟਿਕਦੇ ਕਦੇ ਇਹੋ ਜਿਹਾ ਵੇਖਿਆ ਨਹੀਂ ਆਉਣੇ ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ ਨਹੀਂ ਜੀ ਕਿਸੇ ਨੂੰ ਨਹੀਂ ਕੀਤਾ ਜੀ ਰਾਂਗੀਆਂ ਕਾਰਵਾਈ ਕਿੰਨਾ ਕੁ ਨੁਕਸਾਨ ਹੈ ਨੁਕਸਾਨ ਕਿ ਸਾਮਾਨ ਸਾਰਾ ਹੀ ਖਤਮ ਹੀ ਹੋ ਗਿਆ ਦੱਸ ਨਹੀਂ ਸਕਦੇ ਹਾਂ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪੈਸਾ ਤੇ ਲਹੀ ਕੋਈ ਜੀਨ ਨੂੰ ਪਰਤੀ ਕਰਨ ਵਾਸਤੇ ਰਿਹਾ 77000 ਰੁਪਏ ਹੀ ਉਹ ਡੈਂਕੀ ਖਤਮ ਹੋ ਗਿਆ ਜਿਸ ਦੇ ਰੱਖੇ ਦੇ ਤੌਰ ਪਰ ਸਾਰਾ ਕੁਝ ਹੀ ਖਤਮ ਹੋ ਗਿਆ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਅੰਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਹ ਚੀਜ਼ ਦਾ ਸਾਡਾ ਨੁਕਸਾਨ ਹੋਇਆ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਨਾਲ ਮਨਮੋਗ ਹੈ ਅਗੇ ਬਿਲਕੁਲ ਬੇਖਾਸ ਬਾਰਡਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ ਬਹੁ ਲੁਭਾਈ ਤੇ ਡੇਢ ਜੱਥੇ ਰਹਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਾਬ ਜਲੂਸ ਗਿਆ ਤੇ ਸਾਡੇ ਬਹੁਤਾਂ ਦੇ 2.5 ਲੱਖ ਦਾ ਸਮਾਨ ਚਲੰਦਾ ਤੇ ਬਹੁਤ ਜ਼ਿਆਦਾ ਗਰੀਬ ਮੁੰਡਿਆਂ ਭਤੀਵਾ ਤੇ ਰੱਖਿਆ ਛੱਡ ਛੱਡਿਆਰ ਦਿਆ ਉਹ ਵੀ ਛੱਡ ਗਿਆ ਸਵਾਹ ਹੋ ਗਿਆ ਜੀ ਤੇ ਬਹੁਤ ਜਿਆਦਾ ਗਰੀਬ ਹੈ ਵਿਚਾਰੇ ਪਿੰਡ ਦੇ ਮੋਤ ਪਰ ਹੁੰਦੇ ਨਾ ਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਮੈਂ ਸਾਬਕਾ ਸਰਪੰਚ ਆ ਸਾਦਾ ਲਈਦਾ ਹਾਂ ਇਹਨਾਂ ਦੀ ਵਿਚਾਰਾਂ ਦੀ ਮਦਦ ਕੀਤੀ ਜਾਵੇ ਬਸ ਵਦ ਕਿਹਨਾ ਜੀ ਦਲਬੀਰ ਸਿੰਘ ਮੌਜੂਦਾ ਸਰਪੰਚ ਪਿੰਡ ਸਾਦਾ ਜੀ ਮੌਜੂਦਾ ਸਰਪੰਚ ਜੀ ਸਰ ਕੀ ਅਗਲ ਕਰਨੀ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਅੱਗ ਜੇ ਬਾਟਰ ਤੇ ਲੱਗੀ ਇਹ ਪਿੰਡਿਆ ਜੇ ਇਹਦੇ ਉੱਠ ਕੇ ਚਾਰੇ ਚਲੇ ਗਏ ਵੀ ਚਲੋ ਇਥੋਂ ਹਟਵੇਂ ਜਲ ਜਾਂਦੇ ਆ ਇਹ ਨਾਲ ਹੀ ਆ ਬਾਟਰ ਤੇ ਗੁड़ियां ਘੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਪਾਣ ਦੇ ਲਾ ਮਿਲਣਾ ਚਾਹੀਦਾ ਸਰਕਾਰ ਨੂੰ ਆ ਖਾ ਚਾਹੀਦਾ ਬਬਾ ਹਾ ਗਰੀਬੁੰਦੇ ਆ ਤੇ 40 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਵੀ ਕਿਸੇ ਦੇ ਥਾਂ ਤੇ ਰਹਿਣ ਦੇ ਥਾਂ ਨਹੀਂ ਛੋੜਿਆ ਕੋਹਾਗਾ ਤੇ ਜੋ ਸਮਾਨ ਸਾਰਾ ਸੜ ਗਿਆ ਇਹਨਾਂ ਤੇ ਅਗਲਾ ਕਾਰਨ ਵਿੱਚ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤ ਨੂੰ ਅਗਲੀ ਉਦਦ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਇਤ ਲੱਗੀ ਆ ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਆ ਕਿ ਉਤਰਾਂ ਲੱਗੀ ਕਿ ਇਹਨੇ ਲਾ ਦਿੱਤੀ ਆ ਇਹਦੀ ਪਤਾ ਦਰਵਾਜ਼ਾ ਖੁੱਲਾ ਹੈ ਕਾਕੜ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਕੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋ ਜਾਂਦੇ ਆ ਵੀ ਅੰਨਾਂ ਨੂੰ ਗਰੀਬਾਂ ਨੂੰ ਕੋਈ ਪੈਸਾ ਦਿੱਤਾ ਜਾਏ